ਦੇਖੋ ਵੀਰ ਜੀ, ਗਾਂ ਵੀਰ ਕੋਲ ਖੜੀ ਆ, ਵਿਕਾਊ ਆ। ਲੇਵਾ ਦੇਖੋ ਵੀਰੇ ਕਿੰਨਾ ਇਹਦਾ ਵਧੀਆ, ਥਣ ਦੇਖੋ, ਤੋਰਾ ਦੇਖੋ ਵੀਰੇ ਕਿਵੇਂ ਆ। ਆ ਜ਼ਿਮੀਂਦਾਰ ਕੋਲ ਖੜੀ ਵੀਰ ਕੋਲੇ।
ਦੂਜਾ ਸੂਆ ਘਰੇਲੂ ਕੰਮ।
ਜਿਹੜੀ ਵੀਰੇ ਗਾਂ ਸੂਣੀ ਹੈ, ਇਹ ਦੂਜਾ ਸੂਆ ਸੂਣਾ ਵੀਰੇ ਇਹ।
ਤੀਹ ਲੀਟਰ ਦੀ ਪਹਿਲੇ ਸੂਏ ਦੀ ਗਾਰੰਟੀ।
ਜਿਹੜੀ ਵੀਰੇ ਪਹਿਲੇ ਸੂਈ ਸੂਈ ਆ, ਇਹਨੇ ਦੁੱਧ ਕੱਢਿਆ ਹੈਗਾ ਤੀਹ ਲੀਟਰ ਕੱਢਿਆ ਦੁੱਧ, ਲੀਟਰ ਦਾ ਦੁੱਧ ਕੱਢਿਆ ਵੀਰੇ ਨੇ, ਤੀਹ ਲੀਟਰ ਦੁੱਧ ਹੱਲੇ ਇਹਦੇ ਪਹਿਲੇ ਸੂਏ ਕੱਢਿਆ।
ਮੁੱਲ ਇੱਕ ਚਾਲੀ ਆ, ਵੀ ਇੱਕ ਵੀਹ ਦੀ ਦੇਣੀ।
ਜਿਹੜੇ ਵੀਰੇ ਇਹਦਾ ਮੁੱਲ ਆ ਹੈਗਾ ਉਹਦੇ ਇੱਕ ਚਾਲੀ ਮੁੱਲ ਆ ਇਹਦਾ ਵੀਰੇ। ਦੇਖ ਤੁਸੀਂ, ਜਿਹੜੀ ਵੀਰੇ ਬਾ ਸੇਲ ਕਰਨੀ ਹੈਗੀ ਇੱਕ ਵੀਹ ਦੀ ਵੇਚਣੀ ਆਪਾਂ ਇਹ, ਠੀਕ ਆ ਨਾ।
ਇੱਕ ਵੀਹ ਦੀ ਦੇਣੀ।
ਲੇਵਾ ਦੇਖੋ ਪੂਰਾ, ਠੀਕ ਆ ਨਾ। ਆ ਵੀਰ ਖੜਾ, ਦੇਖੋ ਤੁਸੀਂ, ਤੁਹਾਨੂੰ ਦਿਖਾ ਦਿੰਦਾ ਇੱਧਰ ਦੀ ਸਾਈਡ ਤੋਂ ਦਿਖਾ ਦਿੰਦਾ। ਦੇਖੋ ਵੀਰੇ, ਵੀਰ ਦਾ ਆਪਾਂ ਨੰਬਰ ਪਾਵਾਂਗੇ ਉੱਤੇ ਵੀਡੀਓ ਤੇ ਨੰਬਰ ਪਾਵਾਂਗੇ ਵੀਰੇ ਆਪਾਂ, ਠੀਕ ਆ। ਦੇਖੋ ਵੀਰੇ, ਥਣ ਦੇਖੋ ਤੁਸੀਂ, ਆਉਂਦੇ ਮੁੱਠੀ 'ਚ ਆਉਂਦੇ ਥਣ, ਆਉਂਦੇ ਨਾ ਮੁੱਠੀ 'ਚ, ਠੀਕ ਆ ਨਾ।
ਹਾਂ, ਕਣਕ ਦਾ
ਦੇਖੋ ਯਾਰ ਤੁਸੀਂ ਚੱਡਾ ਦੇਖੋ ਪਿਆ ਨਾ, ਐ ਨਾ ਹਨ ਪੂਰਾ ਗੁੰਦਿਆ ਪਿਆ ਤੇ ਨਾ ਚੱਡਾ ਦੇਖੋ, ਠੀਕ ਆ ਨਾ। ਦੇਖੋ
ਇੱਕ ਸੌ ਸਤਾਸੀ, ਹਾਂ ਪਿਆ ਆਪਣੇ ਕੋਲ ਇੱਕ ਸੌ ਸਤਾਸੀ
ਹੈ
ਲੈ ਜੀ, ਲੈ ਜੀ, ਜੋ ਮਰਜ਼ੀ ਲੈ ਜੀ।
ਜਦੋਂ ਵੀਰੇ ਇਹ ਪਹਿਲੇ ਸੂਈ ਸੂਈ ਆ, ਪਹਿਲੇ ਸੂਏ ਇਹਨੇ ਕੱਢਿਆ ਹੈਗਾ ਤੀਹ ਲੀਟਰ ਕੱਢਿਆ ਦੁੱਧ ਕੱਢਿਆ ਇਹਨੇ ਪਹਿਲੇ ਸੂਏ ਤੀਹ ਲੀਟਰ ਦੁੱਧ।
ਠੀਕ ਆ, ਠੀਕ ਆ। ਇੱਕ ਸੌ ਸਤਾਸੀ ਦਾ ਹੀ ਆਪਣੇ ਕੋਲ ਰੱਖਿਆ ਵਾ ਤੇ ਤੀਹ ਕਿਲੋ ਬਹੁਤ ਆ, ਤੀਹ ਕਿਲੋ ਬਹੁਤ ਆ।
ਜੇ ਵੇਚਣੀ ਹੈ ਇੱਕ ਚਾਲੀ ਦੇ ਕਹਿੰਦੇ ਵੀਰੇ ਇਹ, ਠੀਕ ਆ ਨਾ, ਓਕੇ।
ਬਾਲਟੀਆਂ ਪਾ ਕੇ ਰੱਖਦਾ।
ਹੁਣ ਵੀਰੇ ਆਪਾਂ ਵੀਰ ਦਾ ਮੋਬਾਈਲ ਨੰਬਰ ਆਪਾਂ ਪੁੱਛਾਂਗੇ, ਮੋਬਾਈਲ ਨੰਬਰ ਕਿੰਨਾ ਕਿੰਨਾ ਮੋਬਾਈਲ ਨੰਬਰ ਹੈ ਆਪਣਾ ਜੀ?
ਆਪਣਾ ਮੋਬਾਈਲ ਨੰਬਰ ਹੈਗਾ ਚੁਰਾਨਵੇਂ ਸੱਤ ਬਿਆਸੀ ਤੀਹ ਛੇ ਚੌਂਹਠ। ਅੱਚਰਵਾਲ ਪਿੰਡ ਆ, ਤਹਿਸੀਲ ਰਾਏਕੋਟ ਆ, ਜ਼ਿਲ੍ਹਾ ਲੁਧਿਆਣਾ ਜੀ।
ਦੁਬਾਰਾ ਤੋਂ ਬੋਲ ਦਿਓ ਮਾੜਾ ਨੰਬਰ।
ਤੇ ਚੁਰਾਨਵੇਂ ਸੱਤ ਬਿਆਸੀ ਤੀਹ ਛੇ ਚੌਂਹਠ।
ਠੀਕ ਆ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਜੀ।
ਘਰ ਦੀ ਗਾਂ ਜੀ।
ਠੀਕ ਆ ਜੀ।